ਦਲਜੀਤ ਸਿੰਘ ਜੀ, ਇੱਕ ਪਾਸੇ ਅਮਰੀਕਾ ਵੱਲੋਂ ਭਾਰਤ ਤੇ ਲਾਈ ਟੈਰਿਫ ਦੀ ਨੋਟੀਫਿਕੇਸ਼ਨ ਆ ਚੁੱਕੀ ਹੈ, ਜੋ ਕਿ 27 ਅਗਸਤ ਤੋਂ ਲਾਗੂ ਹੋ ਜਾਣਾ ਹੈ, ਪਰ ਇਸ ਨੂੰ ਲੈ ਕੇ ਇੱਕ ਹੋਰ ਵੱਡੀ ਜੋ ਅਪਡੇਟ ਹੈ ਉਹ ਕਾਫੀ ਚਰਚਾ ਵਿੱਚ ਬਣੀ ਹੋਈ ਹੈ। ਕਾਫੀ ਸਵਾਲ ਕਹਿ ਲਓ ਕਿ ਭਾਰਤ ਸਰਕਾਰ ਉੱਤੇ ਖੜੀ ਕਰ ਰਹੀ ਹੈ ਕਿ ਇੱਕ ਪਾਸੇ ਤਾਂ ਜਿਸ ਤਰੀਕੇ ਦਾ ਰੁਖ ਅਮਰੀਕਾ ਨੇ ਭਾਰਤ ਨਾਲ ਰੱਖਿਆ ਹੋਇਆ, ਜਿਸ ਤਰੀਕੇ ਨੇ ਉਸਨੇ ਹਮਲਾਵਰ ਰੁਖ ਰੱਖਿਆ ਹੋਇਆ, ਜਿਸ ਤਰੀਕੇ ਨਾਲ ਉਹਨੇ ਟੈਰਿਫ ਲਾਏ ਨੇ, ਦੂਜੇ ਪਾਸੇ ਭਾਰਤ ਨੇ ਕੀ ਸੋਚ ਕੇ ਇਹ ਗਿਫਟ ਅਮਰੀਕਾ ਨੂੰ ਦਿੱਤਾ ਹੈ ਕਿ ਉਹਨਾਂ ਨੇ ਯੂਐਸ ਕੋਟਨ ਦੇ ਨੂੰ ਡਿਊਟੀ ਫ੍ਰੀ ਕਰ ਦਿੱਤਾ ਹੈ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਇਸ ਸਾਰੀ ਘਟਨਾਕ੍ਰਮ ਦੇ ਪਿੱਛੇ ਭਾਰਤ ਨੇ ਇਸ ਪਿੱਛੇ ਦਾ ਕੋਈ ਲੋਜਿਕ ਦਿੱਤਾ ਹੈ ਜਾਂ ਇਸ ਪਿੱਛੇ ਦਾ ਕੀ ਫਾਇਦਾ ਭਾਰਤ ਨੂੰ ਹੋਣਾ ਹੈ? ਹਾਲਾਂਕਿ ਜੇ ਦੇਖਿਆ ਜਾਵੇ ਤਾਂ ਇਸ ਦਾ ਸਿੱਧਾ ਨੁਕਸਾਨ ਗੁਜਰਾਤ ਦੇ ਕਿਸਾਨਾਂ ਨੂੰ ਹੋਣਾ ਹੈ। ਜਿਵੇਂ ਮੋਦੀ ਸਾਹਿਬ ਨੇ ਪਹਿਲਾਂ ਕਿਹਾ ਸੀਗਾ ਕਿ ਜੋ ਡੀਲ ਅਮਰੀਕਾ ਨਾਲ ਹੋਣ ਜਾ ਰਹੀ ਸੀ, ਉਹਨਾਂ ਨੇ ਖੁੱਲ੍ਹ ਕੇ ਬੋਲਿਆ ਸੀਗਾ ਕਿ ਅਸੀਂ ਭਾਰਤ ਦੇ ਕਿਸਾਨਾਂ ਦੇ ਹੱਕ ਵਿੱਚ ਖੜੇ ਸੀਗੇ, ਕਿਸਾਨਾਂ ਦੇ ਹੱਕ ਵਿੱਚ ਖੜਨ ਦੇ ਲਈ ਅਸੀਂ ਅਮਰੀਕਾ ਦੀ ਇਹ ਡੀਲ ਮੰਨੀ ਨਹੀਂ। ਪਰ ਹੁਣ ਇਸ ਡੀਲ ਦੇ ਨਾਲ ਕਿਸਾਨਾਂ ਦਾ ਕਿਵੇਂ ਕੋਈ ਭਲਾ ਹੋ ਜਾਏਗਾ, ਇਸ ਬਾਰੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ। ਜੀ।
ਦੇਖੋ, ਸਮੇਂ-ਸਮੇਂ ਦੇ ਉੱਤੇ ਨਾ ਨਰਿੰਦਰ ਮੋਦੀ ਜਿਹੜੇ ਨੇ, bjp ਗਵਰਨਮੈਂਟ ਹੈ ਇਸ ਵੇਲੇ ਦੀ ਜਿਹੜੀ, ਉਹ ਭਾਰਤ ਵਾਸੀਆਂ ਨੂੰ, ਜਿਹੜੇ ਭਾਰਤ ਦੇਸ਼ ਦੇ ਵਸਿੰਦੇ ਨੇ, ਉਹਨਾਂ ਨੂੰ ਅਟਰੈਕਟ ਕਰਨ ਦੇ ਲਈ, ਉਹਨਾਂ ਨੂੰ ਇਹ ਦੱਸਣ ਦੇ ਲਈ ਕਿ ਅਸੀਂ ਕਿੰਨੇ ਮਹਾਨ ਆ ਤੁਹਾਡੇ ਦੇਸ਼ ਵਾਸਤੇ, ਸਾਡੀ ਪਾਰਟੀ ਬੜੇ ਤੁਹਾਡੇ ਹਿੱਤਾਂ ਲਈ ਕੰਮ ਕਰ ਰਹੀ ਹੈ। ਸੋ ਇਸ ਤਰ੍ਹਾਂ ਦੀਆਂ ਨਾ ਉਹ ਸਮੇਂ-ਸਮੇਂ ਦੇ ਉੱਤੇ ਛੱਡਦੇ ਰਹਿੰਦੇ ਨੇ, ਸ਼ੁਰਲੀਆਂ ਛੱਡਦੇ ਰਹਿੰਦੇ ਆ, ਕਦੀ ਕੋਈ ਆਪਰੇਸ਼ਨ ਦੇ ਨਾਮ ਦੇ ਉੱਤੇ ਤੇ ਕਦੀ ਕੋਈ ਗੱਲਬਾਤ ਹੈ। ਹੁਣ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ, ਨਰਿੰਦਰ ਮੋਦੀ ਹੋਰਾਂ ਨੇ ਹਿੱਕ ਠੋਕ ਕੇ ਸਪੀਚਸ ਜਿਹੜੀਆਂ ਆਪਣੀਆਂ ਦਿੱਤੀਆਂ, ਉਹਦੇ ਵਿੱਚ ਕਿਹਾ ਕਿ ਅਮਰੀਕਾ ਜਿਹੜਾ ਡੇਅਰੀ ਪ੍ਰੋਡਕਟਸ ਦੇ ਉੱਤੇ ਡਿਊਟੀ ਫ੍ਰੀ ਮੰਗਦਾ ਸੀ ਕਿ ਉਹਦੇ ਉੱਤੇ ਟੈਕਸ ਘਟਾਓ, ਤੇ ਅਸੀਂ ਆਪਣੇ ਦੇਸ਼ ਦੇ ਕਿਸਾਨਾਂ ਦਾ ਭਲਾ ਸੋਚਦੇ ਹੋਏ ਅਮਰੀਕਾ ਦੇ ਨਾਲ ਡੀਲ ਨਹੀਂ ਕੀਤੀ। ਮਤਲਬ ਕਿ ਲੋਕਾਂ ਕੋਲੋਂ ਵਾਹ ਵਾਹ ਖੱਟਣ ਦੀ ਜਿਹੜੀ ਹੈ ਉਹਨਾਂ ਨੇ ਇੱਥੇ ਵੀ ਕਸਰ ਨਹੀਂ ਛੱਡੀ। ਪਰ ਹੁਣ ਦੇਖੋ, ਇੱਕ ਪਾਸੇ ਅਮਰੀਕਾ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ ਕਿ 27 ਅਗਸਤ ਤੋਂ 25 ਦੀ ਜਗ੍ਹਾ 50% ਟੈਰਿਫ ਜਿਹੜਾ ਹੁਣ ਇੰਡੀਆ ਦੇ ਉੱਤੇ ਲੱਗ ਚੁੱਕਿਆ। ਇੰਡੀਅਨ ਪ੍ਰੋਡਕਟਸ ਜਿਹੜੇ ਨੇ ਅਮਰੀਕਾ ਦੇ ਵਿੱਚ ਜਾ ਕੇ ਵਿਕਣਗੇ, ਉਹਨਾਂ ਦੇ ਵਿੱਚ 1 ਰੁਪਈਏ ਦੀ ਚੀਜ਼ ਜਿਹੜੀ ਹੈ 1.5 ਦੀ ਪਊਗੀ। ਸੋ ਮਤਲਬ 50% ਟੈਕਸ ਜਿਹੜਾ ਹੈਗਾ ਉਹ ਲਾਗੂ ਹੋ ਚੁੱਕਿਆ। ਤੇ ਦੂਸਰੇ ਪਾਸੇ ਹੁਣ ਭਾਰਤ ਸਰਕਾਰ ਨੇ ਕੀ ਕੀਤਾ ਹੈ, ਯੂਐਸ ਕੋਟਨ ਜਿਹੜੀ ਅਮਰੀਕਾ ਤੋਂ ਰੂੰ ਆਉਂਦੀ ਸੀ ਭਾਰਤ ਨੂੰ, ਉਹਦੇ ਉੱਤੇ ਜਿਹੜਾ ਹੈਗਾ ਉਹ ਟੈਕਸ ਫ੍ਰੀ ਕਰ ਦਿੱਤੀ, ਮਤਲਬ ਕਿ 10% ਜਿਹੜਾ ਸੀ ਉਹ ਵੀ ਘਟਾ ਦਿੱਤਾ। ਤੁਸੀਂ ਦੇਖੋ, ਜਿੱਥੇ ਇੱਕ ਪਾਸੇ ਕਿਹਾ ਜਾ ਰਿਹਾ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ, ਹੁਣ ਜਿਹੜਾ ਰੂੰ ਹੈਗਾ, ਜਿਹੜਾ ਕਾਟਨ ਹੈਗਾ, ਇਹ ਕਿਹੜੇ ਫੀਲਡ ਦੇ ਵਿੱਚ ਆਉਂਦਾ? ਇਹ ਕਿਸ ਮਤਲਬ ਕਿ ਖਿੱਤੇ ਦੇ ਨਾਲ ਸੰਬੰਧਿਤ ਹੈ? ਇਹ ਕਿਸਾਨੀ ਦੇ ਨਾਲ ਸੰਬੰਧਿਤ ਨਹੀਂ ਹੈ? ਫਾਰਮਰ ਜਿਹੜੇ ਨੇ ਉਹਨਾਂ ਦੇ ਨਾਲ ਸੰਬੰਧਿਤ ਨਹੀਂ ਹੈ? ਸੋ ਮਤਲਬ ਕਹਿਣ ਦਾ ਵੀ ਗੁਜਰਾਤ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਹੈਗਾ ਕਪਾਹ ਦੀ ਜਿਹੜੀ ਖੇਤੀ ਹੈ ਉਹ ਹੁੰਦੀ ਹੈ। ਹੁਣ ਜੇਕਰ ਅਮਰੀਕੀ ਕਾਟਨ ਜਿਹੜਾ ਹੈਗਾ ਉਹਦੇ ਉੱਤੇ ਟੈਕਸ ਜਿਹੜਾ ਘਟਾ ਦਿਓਗੇ, ਜ਼ੀਰੋ ਕਰ ਦਿਓਗੇ, ਤਾਂ ਉਹਦਾ ਸਿੱਟਾ ਕੀ ਨਿਕਲਣਾ? ਭਾਰਤ ਵਾਲੇ ਜਿਹੜੇ ਹੈ ਨੇ, ਭਾਰਤ ਦੀਆਂ ਕੰਪਨੀਆਂ ਜਿਹੜੀਆਂ ਨੇ, ਫਿਰ ਉਹ ਅਮਰੀਕੀ ਰੂੰ ਮੰਗਾਉਣਗੀਆਂ। ਉਹ ਕਹਿਣਗੀਆਂ ਵੀ ਭਾਈ ਆ ਅਮਰੀਕਾ ਤੋਂ ਰੂੰ ਆਉਂਦਾ, ਮੰਗਾਉਂਦੇ ਆ, ਜਿਹਦੇ ਨਾਲ ਫਿਰ ਜਿਹੜੇ ਦੇਸ਼ ਦੇ ਕਿਸਾਨ ਜਿਹੜੇ ਕਪਾਹ ਬੀਜ ਰਹੇ ਨੇ, ਸੋ ਉਹਨਾਂ ਦਾ ਕਿਤੇ ਨਾ ਕਿਤੇ ਬੜਾ ਵੱਡਾ ਨੁਕਸਾਨ ਇਹਦੇ ਨਾਲ ਹੋਣਾ ਹੈ। ਸੋ ਕੀ ਸੋਚ ਕੇ ਇੱਕ ਪਾਸੇ ਤਾਂ ਆਪਾਂ ਇਹ ਦੇਖ ਰਹੇ ਹਾਂ ਭਈ ਰਸ਼ੀਆ ਦੇ ਵਿੱਚ ਜਿਹੜੇ ਭਾਰਤ ਦੇ ਅੰਬੈਸਡਰ ਨੇ, ਉਹਨਾਂ ਨੇ ਇੱਕ ਸਟੇਟਮੈਂਟ ਜਾਰੀ ਕੀਤੀ ਹੈ ਕਿ ਅਸੀਂ ਦੇਸ਼ ਦੇ ਹਿੱਤਾਂ ਦੀ ਖਾਤਰ ਗੈਸ ਐਨਰਜੀ ਜਿਹੜੀ ਹੈ ਉਹ ਰਸ਼ੀਆ ਤੋਂ ਕੰਟੀਨਿਊਸਲੀ ਲੈਂਦੇ ਰਵਾਂਗੇ। ਅਮਰੀਕਾ ਦਾ ਇਹਦੇ ਵਿੱਚ ਜਿਹੜਾ ਹੈਗਾ ਕੋਈ ਇੰਟਰਫੇਰੈਂਸ ਨਹੀਂ ਹੋਣਾ ਚਾਹੀਦਾ ਤੇ ਅਸੀਂ ਉਹਨਾਂ ਦੀ ਇਸ ਗੱਲ ਨੂੰ ਅਨਜਸਟੀਫਾਈਡ ਕਹਿੰਦੇ ਆ ਜਿਹੜੇ ਉਹ ਟੈਕਸ ਵਧਾਉਣ ਜਾ ਰਹੇ ਨੇ। ਮਤਲਬ ਇੱਕ ਪਾਸੇ ਰਸ਼ੀਆ ਦੇ ਵਿੱਚ ਬੈਠਾ ਭਾਰਤ ਦਾ ਅੰਬੈਸਡਰ ਬੜਕ ਮਾਰ ਰਿਹਾ ਹੈ, ਦੂਸਰੇ ਪਾਸੇ ਚਾਈਨਾ ਦੇ ਵਿੱਚ ਜਾ ਕੇ ਇਹ ਗੱਲਾਂ ਕੀਤੀਆਂ ਜਾ ਰਹੀਆਂ ਕਿ ਚਾਈਨਾ ਹੁਣ ਸਾਡਾ ਮਿੱਤਰ ਬਣ ਗਿਆ। ਦੂਜੇ ਪਾਸੇ ਇਹ ਚੀਜ਼ਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਕਿ ਅਮਰੀਕਾ ਨੂੰ ਵੀ ਜਿਹੜਾ ਹੈਗਾ ਦੁਬਾਰਾ ਆਪਣੇ ਨਾਲ ਰੱਖਣ ਦੇ ਲਈ, ਉਹਨਾਂ ਨੂੰ ਪਲੀਜ਼ ਕਰਨ ਦੇ ਲਈ ਰੂੰ ਦੇ ਉੱਤੇ ਜਿਹੜਾ ਹੈਗਾ ਉਹ ਟੈਕਸ ਘਟਾ ਦਿੱਤਾ ਕਿ ਅਮਰੀਕਾ ਕਿਤੇ ਨਾ ਕਿਤੇ ਸਾਡੇ ਉੱਤੇ ਥੋੜਾ ਬਹੁਤਾ ਰਹਿਮ ਕਰਕੇ ਤੇ ਜਿਹੜਾ ਟੈਕਸ ਹੈਗਾ ਸਾਡਾ ਵੀ ਘਟਾਵੇ। ਸੋ ਇਹ ਦੇਖੋ, ਮਤਲਬ ਕਿ ਫਿਰ ਉਹੀ ਗੱਲ ਹੈ ਵੀ bjp ਦੀ ਪਾਲਿਸੀ ਕੀ ਹੈ। ਇੱਕ ਪਾਸੇ ਤਾਂ ਇਹ ਕਿਹਾ ਜਾ ਰਿਹਾ ਕਿ ਅਸੀਂ ਦੇਸ਼ ਦੇ ਹਿੱਤਾਂ ਲਈ ਕੰਮ ਕਰ ਰਹੇ ਹਾਂ, ਅਮਰੀਕਾ ਦੇ ਨਾਲ ਅਸੀਂ ਡੀਲ ਇਸ ਕਰਕੇ ਨਹੀਂ ਕੀਤੀ, ਉਹ ਕਹਿੰਦੇ ਜੀ ਡੇਅਰੀ ਪ੍ਰੋਡਕਟਸ ਜਿਹੜੇ ਨੇ ਉਹ ਡਿਊਟੀ ਫ੍ਰੀ ਕਰੋ ਸਾਡੇ, ਪਰ ਦੂਸਰੇ ਪਾਸੇ ਰੂੰ ਜਿਹੜੀ ਹੈ ਉਹ ਡਿਊਟੀ ਫ੍ਰੀ ਕਰ ਦਿੱਤੀ ਹੈ, ਟੈਕਸ ਫ੍ਰੀ ਕਰ ਦਿੱਤੀ ਹੈ ਜੀ। ਸੋ ਇਹ ਕੀ ਚੱਲ ਕੀ ਰਿਹਾ, ਮਤਲਬ ਕਿ ਇਹ ਕੀ ਚੱਲ ਰਿਹਾ ਹੈ ਦੇਸ਼ ਦੇ ਲੋਕਾਂ ਦੇ ਨਾਲ? ਮਤਲਬ ਕਿ ਇਹ ਕਹਿ ਲਈਏ ਵੀ ਆਪਾਂ ਕੀਤਾ ਜਾ ਰਿਹਾ, ਉਹਨਾਂ ਦਾ ਨਾਲ ਖਿਲਵਾੜ ਕੀਤਾ ਜਾ ਰਿਹਾ। ਸੋ ਮਤਲਬ ਕਿ ਇੰਟਰਨੈਸ਼ਨਲ ਲੈਵਲ ਦੇ ਉੱਤੇ ਇੱਕ ਚੀਜ਼ ਜਿਹੜੀ ਬਣਾਈ ਜਾ ਰਹੀ ਹੈ, ਆਪਣੀ ਇਮੇਜ ਬਿਲਡ ਅਪ ਕੀਤੀ ਜਾ ਰਹੀ ਹੈ ਕਿ ਲਓ ਜੀ, ਅਸੀਂ ਅਮਰੀਕਾ ਨੇ ਸਾਡੇ ਤੇ ਟੈਕਸ ਲਾਇਆ, ਅਮਰੀਕਾ ਸਾਨੂੰ ਕਹਿੰਦਾ ਵੀ ਤੁਸੀਂ ਰਸ਼ੀਆ ਦੇ ਯਾਰ ਹੋ, ਇਸ ਕਰਕੇ ਅਸੀਂ ਹੁਣ ਚੀਨ ਵੱਲ ਝੁਕਾਅ ਕਰ ਲਿਆ, ਰਸ਼ੀਆ ਵੱਲ ਝੁਕਾਅ ਕਰ ਲਿਆ। ਸੋ ਪਿਛਲੇ ਸਮੇਂ ਦੇ ਵਿੱਚ ਜੈ ਸ਼ੰਕਰ ਹੋਰੀ ਚਾਈਨਾ ਜਾਂਦੇ ਨੇ, ਉਹਨਾਂ ਦੇ ਫੋਰਨ ਮਿਨਿਸਟਰ ਭਾਰਤ ਆਉਂਦੇ ਆ। ਹੁਣ ਵਲਾਦੀਮੀਰ ਪੁਤਿਨ ਜਿਹੜੇ ਨੇ ਉਹ ਜਾ ਰਹੇ ਆ। ਨਰਿੰਦਰ ਮੋਦੀ ਹੋਰੀ ਆਲਰੇਡੀ ਆਪਾਂ ਕਹੀਏ ਵੀ ਦੋ ਚਾਰ ਗੇੜੇ ਉੱਥੇ ਮਾਰ ਕੇ ਆ ਚੁੱਕੇ ਨੇ। ਅਜੀਤ ਡੋਵਲ ਹੋਰਾਂ ਦੇ ਨਾਲ ਮੀਟਿੰਗਾਂ ਹੋ ਰਹੀਆਂ, ਕਦੀ ਉਹ ਰਸ਼ੀਆ ਜਾਂਦੇ ਨੇ, ਕਦੀ ਇੱਧਰ ਆਉਂਦੇ ਨੇ। ਸੋ ਅਮਰੀਕਾ ਨੂੰ ਇਹ ਦਿਖਾਉਣ ਦੇ ਲਈ ਕਿ ਜੇ ਤੁਸੀਂ ਸਾਡੇ ਤੇ ਟੈਰਿਫ ਲਾਓਗੇ, ਸੈਂਕਸ਼ਨਸ ਲਾਓਗੇ, ਤਾਂ ਸਾਡੇ ਕੋਲ ਆਲਰੇਡੀ ਆਪਾਂ ਆਪਣਾ ਇੰਤਜ਼ਾਮ ਜਿਹੜਾ ਹੈਗਾ ਉਹ ਕੀਤਾ ਹੋਇਆ। ਮਤਲਬ ਕਿ ਅਮਰੀਕਾ ਨੂੰ ਵੀ ਥੋੜਾ ਟੈਂਸ ਕਰਨ ਦੇ ਲਈ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਵਰਤਾਈਆਂ ਜਾ ਰਹੀਆਂ, ਪਰ ਦੂਸਰੇ ਪਾਸੇ ਅਮਰੀਕਾ ਨੂੰ ਪਲੀਜ਼ ਵੀ ਕੀਤਾ ਜਾ ਰਿਹਾ। ਸੋ ਹੁਣ ਇਹ ਲੋਕਾਂ ਨੇ ਸੋਚਣਾ ਵੀ ਬਣ ਕੀ ਰਿਹਾ। ਤੇ ਜਿਹੜੀ ਇਸ ਵੇਲੇ ਦੀ ਸਥਿਤੀ ਹੈਗੀ ਹੈ ਜੀਓਪੋਲੀਟੀਕਲੀ ਆਪਾਂ ਦੇਖੀਏ ਵੀ ਹਾਲਾਤ ਜਿਹੜੇ ਨੇ ਉਹ ਭਾਰਤ ਦੇ ਕੋਈ ਸੁਖਾਵੇਂ ਨਹੀਂ ਹੈ। ਤੁਹਾਡੀ ਪਿਛਲੀ ਇੱਕ ਵੀਡੀਓ ਦੇ ਵਿੱਚ ਅਸੀਂ ਜ਼ਿਕਰ ਕੀਤਾ ਸੀ ਕਿ ਨਿੱਕੀ ਹੇਲੀ ਹੋਰਾਂ ਨੇ ਬਿਆਨ ਦਿੱਤਾ ਸੀ ਇੱਕ, ਉਹਨਾਂ ਨੇ ਟਰੰਪ ਨੂੰ ਸਲਾਹ ਦਿੱਤੀ ਸੀ ਕਿ ਤੂੰ ਭਾਰਤ ਦੇ ਨਾਲ ਵਿਗਾੜ ਨਾ, ਭਾਰਤ ਦੇ ਨਾਲ ਇਸ ਤਰੀਕੇ ਨਾਲ ਵਿਗਾੜ ਨਾ, ਨਰਿੰਦਰ ਮੋਦੀ ਹੋਰਾਂ ਦੇ ਨਾਲ ਬਹਿ ਕੇ ਗੱਲਬਾਤ ਕਰ, ਤੇ ਜੇ ਤੂੰ ਭਾਰਤ ਨਾਲ ਵਿਗਾੜਦਾ ਤੇ ਉਸ ਖਿੱਤੇ ਦੇ ਵਿੱਚ ਚਾਈਨਾ ਦਾ ਕੱਦ ਹੋਰ ਉੱਚਾ ਹੁੰਦਾ। ਸੋ ਹੁਣ ਨਿੱਕੀ ਹੇਲੀ ਵੀ ਜਿਹੜੀ ਹੈ ਉਹ ਆਪਣੇ ਬਿਆਨਾਂ ਤੋਂ ਪਲਟ ਆਏ ਨੇ। ਉਹ ਅੱਜ ਉਹਨਾਂ ਨੇ ਨਵੀਂ ਸਟੇਟਮੈਂਟ ਜਾਰੀ ਕਰ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਭਾਰਤ ਨੂੰ ਸੋਚਣਾ ਚਾਹੀਦਾ, ਜੋ ਟਰੰਪ ਕਹਿ ਰਿਹਾ ਉਹਦੇ ਉੱਤੇ ਫੁੱਲ ਚੜਾਉਣੇ ਚਾਹੀਦੇ ਨੇ ਕਿ ਰਸ਼ੀਆ ਨੂੰ ਫਿਊਲ ਨਾ ਕਰੋ, ਉਹਨਾਂ ਨੂੰ ਫਾਈਨੈਂਸ਼ੀਅਲੀ ਸਟਰੋਂਗ ਨਾ ਕਰੋ, ਕਿਉਂਕਿ ਤੁਹਾਡਾ ਖਰੀਦਿਆ ਹੋਇਆ ਤੇਲ ਉਹ ਬਾਅਦ ਚ ਯੂਕਰੇਨ ਦੇ ਉੱਤੇ ਵਰਤ ਰਹੇ ਨੇ। ਸੋ ਮਤਲਬ ਅੱਜ ਨਿੱਕੀ ਹੇਲੀ ਹੋਰੀ ਵੀ ਆਪਣੇ ਬਿਆਨ ਦੇ ਜਿਹੜਾ ਹੈਗਾ ਉਲਟ ਨਜ਼ਰ ਆ ਰਹੇ ਨੇ। ਸੋ ਕਿਤੇ ਨਾ ਕਿਤੇ ਸਥਿਤੀ ਡਾਵਾਂਡੋਲ ਹੈ। ਭਾਰਤ ਜਿਹੜਾ ਹੈਗਾ ਕਈ ਹਾਈ ਲੈਵਲ ਦੇ ਜਿਹੜੇ ਅਫੀਸ਼ੀਅਲਸ ਨੇ ਉਹਨਾਂ ਵੱਲੋਂ ਇਹ ਸਟੇਟਮੈਂਟਾਂ ਜਾਰੀ ਕੀਤੀਆਂ ਜਾ ਰਹੀਆਂ ਕਿ ਅਮਰੀਕਾ ਜਿਹੜਾ ਹੈਗਾ ਕਿ ਭਾਰਤ ਦੇ ਨਾਲ ਇੱਕ ਦੁਸ਼ਮਣ ਦੇਸ਼ ਵਾਂਗੂ ਜਿਹੜਾ ਹੈਗਾ ਉਹ ਵਰਤਾਅ ਕਰ ਰਿਹਾ। ਮਤਲਬ ਕਿ ਦੁਸ਼ਮਣ ਦੇਸ਼ਾਂ ਦੇ ਨਾਲ ਵੀ ਇਸ ਤਰ੍ਹਾਂ ਨਹੀਂ ਹੁੰਦਾ ਜਿਵੇਂ ਅਮਰੀਕਾ ਭਾਰਤ ਦੇ ਨਾਲ ਕਰ ਰਿਹਾ। ਸੋ ਮਤਲਬ ਇਹ ਕਹਿ ਲਈਏ ਆਪਾਂ ਵੀ ਇਸ ਵੇਲੇ ਭਾਰਤ ਕਸੂਤੀ ਸਥਿਤੀ ਦੇ ਵਿੱਚ ਹੈ, ਕਿਉਂਕਿ ਚਾਈਨਾ ਐਡਾ ਇਮਾਨਦਾਰ ਜਾਂ ਆਪਾਂ ਕਹੀਏ ਵੀ ਉਹਦੇ ਉੱਤੇ ਲੌਂਗ ਟਾਈਮ ਵਿਸ਼ਵਾਸ ਕੀਤਾ ਜਾ ਸਕਦਾ, ਇਸ ਤਰ੍ਹਾਂ ਦਾ ਮੁਲਕ ਨਹੀਂ ਹੈ।
ਰਸ਼ੀਆ ਵੀ ਤੁਸੀਂ ਦੇਖਿਆ ਹੋਣਾ ਵੀ ਪਿਛਲੇ ਸਮੇਂ ਦੇ ਵਿੱਚ ਕੋਈ ਭਾਰਤ ਦੇ ਹੱਕ ਦੇ ਵਿੱਚ ਉਹਨਾਂ ਵੱਲੋਂ ਬਿਆਨ ਨਹੀਂ ਆਇਆ ਭਾਰਤ ਪਾਕਿਸਤਾਨ ਜੰਗ ਦੇ ਵੇਲੇ। ਸੋ ਇਹ ਇੰਨੇ ਲਾਇਬਲ ਨਾ ਹੋਣ ਤੇ ਉਸ ਤੋਂ ਬਾਅਦ ਭਾਰਤ ਨਾਲ ਵੀ, ਅਮਰੀਕਾ ਨਾਲ ਵੀ ਭਾਰਤ ਵਿਗਾੜ ਲਵੇ, ਤੇ ਫਿਰ ਭਾਰਤ ਦੇ ਕੋਲ ਹੋਰ ਰਸਤੇ ਬਚਣਗੇ ਕਿਹੜੇ? ਆਲੇ ਦੁਆਲੇ ਤਾਂ ਸਾਰਿਆਂ ਦੇ ਨਾਲ ਫਿਰ ਉਹ ਕਹਿ ਲਈਏ ਵੀ ਹਾਲਾਤ ਖਰਾਬ ਨੇ, ਦੂਜਿਆਂ ਦੇ ਨਾਲ ਵੀ, ਬੰਗਲਾਦੇਸ਼ ਹੋ ਗਿਆ ਜਾਂ ਨੇਪਾਲ ਦੀ ਗੱਲ ਕਰ ਲਈਏ, ਨੇਪਾਲ ਦੇ ਨਾਲ ਵੀ ਇੱਕ ਨਵਾਂ ਫਸਾਦ ਹੁਣ ਸ਼ੁਰੂ ਹੋਣ ਜਾ ਰਿਹਾ ਹੈ। ਸੋ ਪਾਕਿਸਤਾਨ ਦੇ ਨਾਲ ਆਲਰੇਡੀ ਕੰਮ ਖਰਾਬ ਹੈ। ਸੋ ਚਾਈਨਾ ਦੇ ਉੱਤੇ ਭਰੋਸਾ ਕਰਕੇ, ਅਮਰੀਕਾ ਨੂੰ ਨਾਰਾਜ਼ ਕਰਕੇ ਭਾਰਤ ਕਿੱਥੋਂ ਤੱਕ ਪਹੁੰਚ ਲਏਗਾ ਜਾਂ ਕੀ ਹਾਸਲ ਕਰ ਲਏਗਾ ਜਾਂ ਫਿਰ ਕੁਝ ਗਵਾਏਗਾ, ਇਹ ਚੀਜ਼ਾਂ ਆਉਂਦੇ ਹੋਏ ਸਮੇਂ ਦੇ ਵਿੱਚ, ਯਾਨੀ ਕਿ ਫਿਊਚਰ ਦੀ ਜਿਹੜੀ ਕੁੱਖ ਦੇ ਵਿੱਚ ਆ, ਸੋ ਉਹ ਵੀ ਆਪਾਂ ਦੱਸਾਂਗੇ ਆਉਂਦੇ ਸਮੇਂ ਦੇ ਵਿੱਚ। ਜਿਹੜੀ ਜਿਹੜੀ ਵੀ ਗੱਲਬਾਤ ਹੁੰਦੀ ਜਾਏਗੀ, ਆਪਾਂ ਆਪਣੇ ਦਰਸ਼ਕਾਂ ਨੂੰ ਉਹ ਸਾਰੀ ਗੱਲਬਾਤ ਉਸੇ ਤਰੀਕੇ ਦੇ ਨਾਲ ਦੱਸੀ ਜਾਵਾਂਗੇ। ਪਰ ਅੱਜ ਆ ਕੋਟਨ ਵਾਲਾ ਜਿਹੜਾ ਮਾਮਲਾ ਹੈਗਾ, ਇਹ ਸਮਝ ਨਹੀਂ ਆਇਆ। ਇਹ ਸਵਾਲ ਹੁਣ ਭਾਰਤ ਸਰਕਾਰ ਨੂੰ ਵੀ ਪੁੱਛਣਾ ਬਣਦਾ ਕਿ ਭਾਈ ਅੱਜ ਤੋਂ 27 ਤਰੀਕ ਤੋਂ ਇੱਕ ਤਾਂ ਲਾਗੂ ਹੋ ਗਿਆ ਤੁਹਾਡੇ ਤੇ 50% ਟੈਕਸ, ਤੇ ਤੁਸੀਂ ਅਮਰੀਕੀ ਰੂੰ ਜਿਹੜਾ ਹੈਗਾ, ਕਾਟਨ ਜਿਹੜਾ ਹੈਗਾ, ਉਹਦੇ ਉੱਤੇ ਟੈਕਸ ਜਿਹੜਾ ਹੈਗਾ ਉਹ ਬਿਲਕੁਲ ਹੀ ਫ੍ਰੀ ਕਰ ਦਿੱਤਾ। ਸੋ ਇਹ ਚੱਲ ਕੀ ਰਿਹਾ? ਇਹ ਸਵਾਲ ਹੁਣ ਲੋਕਾਂ ਦੀ ਆਪਾਂ ਜਿਹੜੀ ਕਚਹਿਰੀ ਦੇ ਵਿੱਚ ਛੱਡਦੇ ਹਾਂ, ਉਹ ਪੁੱਛੋ ਸਰਕਾਰਾਂ ਦੇ ਕੋਲੋਂ ਕਿ ਬਣ ਕੀ ਰਿਹਾ ਜੀ।
ਹਾਂ ਜੀ, ਬਿਲਕੁਲ ਜੱਜੀ ਸਿੰਘ ਜੀ, ਉਰੇ ਕਈ ਤਰ੍ਹਾਂ ਦੇ ਐਸਪੈਕਟ ਨੇ ਜੋ ਸਾਹਮਣੇ ਆ ਰਹੇ ਨੇ ਕਿ ਜੇ ਹੁਣ ਟਰੰਪ ਦੀ ਜਿਸ ਤਰੀਕੇ ਦੇ ਨਾਲ ਹੁਣ ਦੁਬਾਰਾ ਤਲਖੀ ਸ਼ੁਰੂ ਹੋ ਗਈ ਹੈ ਪੁਤਿਨ ਦੇ ਨਾਲ, ਜਿਸ ਤਰੀਕੇ ਦੇ ਕਿਹਾ ਜਾ ਰਿਹਾ ਕਿ ਕਾਫੀ ਚੀਜ਼ਾਂ ਜੋ ਆਪਣੇ ਹਥਿਆਰ ਨੇ, ਜੋ ਆਪਣੇ ਕਹ ਲਓ ਕਿ ਉਹਨਾਂ ਦੇ ਵਾਹਨ ਨੇ, ਅਮਰੀਕਾ ਨੇ ਰਸ਼ੀਆ ਦੇ ਕੋਲ ਦੁਬਾਰਾ ਭੇਜ ਦਿੱਤੇ ਨੇ। ਹੁਣ ਕੀ ਕੁਝ ਹੁੰਦਾ ਵੀ ਦੇਖਣ ਵਾਲਾ ਹੋਵੇਗਾ। ਪਰ ਇਹਨਾਂ ਸਾਰਿਆਂ ਦੇ ਵਿੱਚ ਘਿਰਦਾ ਹੋਇਆ ਭਾਰਤ ਵੀ ਨਜ਼ਰ ਆ ਰਿਹਾ ਹੈ। ਐਵੇਂ ਲੱਗਦਾ ਹੈ ਕਿ ਜਿਵੇਂ ਟਰੰਪ ਪੁਤਿਨ ਦਾ ਗੁੱਸਾ ਭਾਰਤ ਤੇ ਕੱਢਦਾ ਹੋਇਆ ਨਜ਼ਰ ਆ ਰਿਹਾ ਹੈ, ਕਿ ਸਿੱਧੇ ਤੌਰ ਤੇ ਨਾ ਸਹੀ ਇਸ ਤਰੀਕੇ ਨਾਲ ਗੁੱਸਾ ਕੱਢਿਆ ਜਾਵੇ। ਚੀਨ ਨਾਲ ਉਹਨੂੰ ਪਤਾ ਹੈ ਕਿ ਉੱਥੇ ਬਰਾਬਰੀ ਆ ਜਾਂਦੀ ਹੈ, ਪਰ ਉਹ ਅੱਗੇ ਕਰੋਗੇ ਜੋ ਉਹਨੂੰ ਲੱਗਦਾ ਕਿ ਜੋ ਸੌਫਟ ਟਾਰਗੇਟ ਹੈ ਉਹ ਭਾਰਤ ਹੀ ਹੈ, ਤੇ ਕਾਫੀ ਤਰੀਕੇ ਕਹਿ ਲਓ ਕਿ ਤਰੀਕੇ ਨਾਲ ਭਾਰਤ ਘਿਰ ਚੁੱਕੇ ਹੈ।
ਜੀ।
ਜੇ ਆਪਾਂ ਗੱਲ ਕਰੀਏ ਕਿ ਚੀਨ ਦੇ ਨਾਲ ਤਾਂ ਭਾਰਤ ਹੋ ਚੁੱਕਿਆ ਹੈ, ਪਰ ਚੀਨ ਤੇ ਵੀ ਕਿੰਨੇ ਕੀ ਭਰੋਸਾ ਕੀਤਾ ਜਾ ਸਕਦਾ ਹੈ? ਇਹ ਭਾਰਤ ਅਤੇ ਚਾਈਨਾ ਦੀ ਹਿਸਟਰੀ ਤੋਂ ਆਪਾਂ ਨੂੰ ਪਤਾ ਹੈ ਕਿ ਕਿਵੇਂ ਭਾਰਤ ਦੇ ਭਰੋਸੇ ਟੁੱਟੇ ਸੀ, ਕੀ ਹੋਇਆ ਸੀ ਉਸ ਤੋਂ ਬਾਅਦ। ਹਾਂ, ਤਾਂ ਤੁਹਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਤੱਕ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਬਹੁਤ ਧੰਨਵਾਦ।